कर दियो, मूत दियो ਮੇਰੇ ਉੱਪਰ ਨਾ।
ਹਾਂ, ਮੂਤਾ, ਮੂਤਾ।
अरे, पप्पी ने मूत कर दियो, मूती ਹੁਣ ਮੇਰੇ।
ਹਾਂਜੀ, ਹੁਣ ਪਰਚੀਆਂ ਪੈ ਚੁੱਕੀਆਂ ਜੀ। ਆਹ ਦੇਖੋ ਜੀ, ਚਾਰ ਪਰਚੀਆਂ ਹੈ ਤੇ ਇਹਨਾਂ ਵਿੱਚੋਂ ਸਨਾ ਇੱਕ ਪਰਚੀ ਚੱਕੂਗੀ ਤੇ ਫਿਰ ਦੇਖਦੇ ਹਾਂ ਜੀ ਕੀ ਨਾਮ ਨਿਕਲਦਾ ਹੈ, ਹਨਾ? ਹੈਂ ਸਨਾ? ਹਾਂਜੀ, ਸਤਿ ਸ੍ਰੀ ਅਕਾਲ। ਅੱਜ ਦੇ ਨਵੇਂ ਵੀਡੀਓ ਦੇ ਵਿੱਚ ਸਵਾਗਤ ਕਰਦੇ ਹਾਂ ਜੀ ਸਾਰੇ ਭੈਣ ਭਰਾਵਾਂ ਦਾ ਤੇ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ ਜੀ। ਤੇ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਛੋਟਾ ਜਿਹੜਾ ਆਪਣਾ ਨਵਾਂ ਮੈਂਬਰ ਆਇਆ ਸੀ, ਉਹਦਾ ਆਪਾਂ ਨਾਮਕਰਨ ਕਰਾਂਗੇ ਜੀ। ਤੇ ਕੁਨਾਲ ਹੋਰੇ ਵੀ ਸਕੂਲੋਂ ਆ ਗਏ ਜੀ। ਸਵੇਰੇ ਜਾਂਦੇ ਨਹੀਂ ਸੀਗੇ, ਕਹਿੰਦੇ ਆਪਣੇ ਆਂਦੇ ਅਸੀਂ ਸਾਡਾ ਕੁੱਤਾ ਤੁਸੀਂ ਛੱਡ ਆਓਗੇ, ਸਾਡਾ ਜਿਹੜਾ ਨਵਾਂ ਮੈਂਬਰ ਆਇਆ, ਆਂਦੇ ਛੱਡ ਆਓਗੇ ਤੁਸੀਂ ਇਹਨੂੰ ਤੇ ਅਸੀਂ ਨਹੀਂ ਜਾਂਦੇ। ਹਾਂ। ਤੇ ਆਹ ਦੇਖੋ ਜੀ ਆਪਣਾ ਪਿਆਰਾ ਜਿਹਾ ਨਵਾਂ ਮੈਂਬਰ, ਆਹ ਦੇਖੋ ਜੀ। ਓਏ।
ऊपर कर मुंह, ऊपर करी।
ਨਾ ਬੇਟਾ। ਤੇ ਇਹ ਤਾਂ ਆਪਣੇ ਕੱਲ੍ਹ ਦੇ ਇਹਦੇ ਨਾਲ ਖੇਡੀ ਜਾਂਦੇ, ਇਹ ਬਾਹਰ ਹੀ ਨਹੀਂ ਗਏ ਕੱਲ੍ਹ ਦੇ, ਹਨਾ ਕੁਨਾਲ?
ਵਲੌਗ ਬਣਾਉਣਾ ਮੈंने।
ਇਹ ਨਾ ਕੱਲ੍ਹ ਦੇ ਬਾਹਰ ਵੀ ਨਹੀਂ ਗਏ ਤੇ ਇਹਦੇ ਨਾਲ ਹੀ ਖੇਡੀ ਜਾਂਦੇ ਕੱਲ੍ਹ ਦੇ। ਤੇ ਓਏ ਥੱਲੇ ਰੱਖ, ਥੱਲੇ ਰੱਖ, ਥੱਲੇ ਖੇਡਣ ਦੇ ਇਹਨੂੰ। ਇਹਨੇ ਸਨਾ ਨੇ ਮੰਜੇ ਤੇ ਬਿਠਾ ਰੱਖਿਆ ਇਹਨੂੰ, ਟੋਮੀ ਨੂੰ, ਛੋਟੇ ਜਿਹੇ ਨੂੰ। ਹਾਂ ਵਾ ਸਨਾ, ਤੈਨੂੰ ਇਹ ਪਿਆਰਾ ਲੱਗਦਾ ਓਏ? ਹੈਂ, ਕਿੰਨਾ ਕੁ ਪਿਆਰਾ ਲੱਗਦਾ ਤੁਸੀਂ?
ਬੜਾ ਪਿਆਰਾ।
ਬੜਾ ਪਿਆਰਾ। ਅੱਛਾ, ਆਹ ਦੇਖੋ ਜੀ। ਹੁਣ ਇਹ ਠੰਡ ਹੋ ਗਈ ਬੇਟਾ ਇਹਨੂੰ। ਇਹਦੇ ਉੱਤੇ ਆ ਨਾ, ਆਹ ਦੇਖੋ, ਰੰਗ ਲਾਤਾ ਥੋੜਾ ਥੋੜਾ ਇਹਦੇ ਉੱਤੇ। ਰੰਗ ਨਹੀਂ ਲਾਉਣਾ ਖੰਡਾ ਇਹਦੇ।
ਪਾਪਾ, ਵਾਲ ਬਾਜੂ ਰੰਗ।
ਤੇ ਹਾਂ ਓਏ, ਇਹਦਾ ਨਾਂ ਕੀ ਰੱਖਾਂਗੇ ਆਪਾਂ? ਇਹਦਾ ਨਾਮਕਰਨ ਕਰੀਏ ਹੁਣ ਆਪਾਂ?
ਟੋਮੀ।
ਹੈਂ?
ਟੋਮੀ।
ਟੋਮੀ ਨਹੀਂ, ਟੋਮੀ ਸਾਰੇ ਆਂਦੇ ਆ। ਤੇ ਹੁਣ ਤੁਹਾਨੂੰ ਆਪਣੀ ਜਿਹੜੀ ਫੁਲਵਾੜੀ ਆ ਉਹ ਦਿਖਾਉਣਾ ਜੀ। ਕੱਲ੍ਹ ਦੇ ਵਲੌਗ ਵਿੱਚ ਦਿਖਾਇਆ ਨਹੀਂ ਤੁਹਾਨੂੰ। ਤੇ ਆਹ ਦੇ ਐਡੇ ਐਡੇ ਹੋ ਗਏ ਜੀ ਅੱਜ, ਦੇਖ ਲਓ। ਇਹ ਥੋੜੇ ਸੰਘਣੇ ਲੱਗ ਗਏ ਆ ਨਾ। ਆਹ ਦੇਖੋ ਜੀ, ਐਡੇ ਐਡੇ ਹੋ ਗਏ। ਇੱਕ ਬੂਝਾ ਆਹ ਦੇਖੋ ਜੀ, ਐਡਾ ਹੋ ਗਿਆ, ਐਡਾ ਹੋ ਗਿਆ। ਜਿਵੇਂ ਜਿਵੇਂ ਇਹ ਵਧਣਗੇ, ਉਵੇਂ ਉਵੇਂ ਤੁਹਾਨੂੰ ਦਿਖਾਈ ਜਾਊਂਗਾ ਮੈਂ, ਦਿਖਾਈ ਜਾਊਂਗਾ। ਠੀਕ ਹੈ ਜੀ, ਹੁਣ ਆਪਾਂ ਮੇਨ ਟੌਪਿਕ ਤੇ ਆਉਣੇ ਜੀ, ਮੇਨ ਟੌਪਿਕ ਤੇ ਆਉਣੇ ਆ ਹੁਣ ਆਪਾਂ। ਨਾ ਓਏ, ਆਏਂ ਨਾ ਚੱਕਿਆ ਨਾ ਕਰੋ, ਬਾਹਲਾ ਨਹੀਂ ਚੱਕਦੇ ਹੁੰਦੇ ਬੇਟਾ ਇਹਨੂੰ, ਬਾਹਲਾ ਨਹੀਂ ਚੱਕਦੇ ਹੁੰਦੇ ਖੰਡਾ। ਇਹ ਕਦੇ ਕੁਰਸੀ ਤੇ ਬਿਠਾ ਲੈਂਦੀ ਹੈ, ਕਦੇ ਮੰਜੇ ਤੇ ਬਿਠਾ ਲੈਂਦੀ।
बहुत प्यार करे।
ਹੈਂ?
बहुत ज्यादा प्यार करती है।
ਬਹੁਤ ਪਿਆਰ ਕਰਦੀ। ਇਹਨੂੰ ਨਵਾਤਾ ਸੀ ਵਧੀਆ ਸਾਬਣ ਲਾ ਕੇ ਤੇ ਵਧੀਆ ਨਵਾਤਾ ਸੀ ਜੀ ਇਹਨੂੰ। ਤੇ ਹੁਣ ਇਹ ਚੱਕੀ ਫਿਰਦੀ ਹੈ ਇੱਧਰ ਉੱਧਰ। ਨਾ ਬੇਟਾ, ਐਂ ਨਹੀਂ ਕਰਦੇ ਹੁੰਦੇ ਯਾਰ, ਬਾਹਲਾ ਨਹੀਂ ਚੱਕਦੇ ਹੁੰਦੇ ਇਹਨੂੰ। ਨਾ, ਡੇਗ ਦੇਗਾ, ਡੇਗ ਦੇਗਾ ਖੰਡਾ। ਤੇ ਇਹਦਾ ਨਾਂ ਕੀ ਰੱਖਾਂਗੇ ਨਾਂ?
इनको नाम चांद।
ਹੈ?
चांद।
ਚਾਂਦ।
ਚਾਂਦ ਨਹੀਂ ਯਾਰ, ਚਾਂਦ।
सूर्य।
ਹੈ?
सूर्य।
ਸੂਰਿਆ? ਸੂਰਿਆ ਵੀ ਨਹੀਂ। ਇਹਦਾ ਫਿਰ ਆਪਾਂ ਨਾ ਪਰਚੀਆਂ ਪਾ ਕੇ ਤੇ ਪਰਚੀਆਂ ਦੇ ਵਿੱਚ ਆਪਾਂ ਇਹਦਾ ਨਾਮਕਰਨ ਕਰਦੇ ਆਂ ਵੀ ਕੀ ਨਾਮ ਨਿਕਲੂ ਇਹਦਾ, ਹਨਾ?
सूर्य। सूर्य सूर्य। सूर्य।
ਹੈਂ, ਚਲ ਆਪਾਂ ਪਰਚੀਆਂ ਪਾ ਲੈਂਦੇ ਜੀ ਤੇ ਪਰਚੀਆਂ ਪਾ ਕੇ ਫਿਰ ਦਿਖਾਉਂਦੇ ਤੁਹਾਨੂੰ।
नू गुड्डा है बेटा, नू गुड्डा है।
ਹਾਂਜੀ, ਹੁਣ ਪਰਚੀਆਂ ਪੈ ਚੁੱਕੀਆਂ ਜੀ। ਆਹ ਦੇਖੋ ਜੀ, ਚਾਰ ਪਰਚੀਆਂ ਹੈ ਤੇ ਇਹਨਾਂ ਵਿੱਚੋਂ ਸਨਾ ਇੱਕ ਪਰਚੀ ਚੱਕੂਗੀ ਤੇ ਫਿਰ ਦੇਖਦੇ ਹਾਂ ਜੀ ਕੀ ਨਾਮ ਨਿਕਲਦਾ ਹੈ, ਹਨਾ? ਐ ਸਨਾ, ਤੂੰ ਇਹਦਾ ਆ ਪਰਚੀ ਚੱਕੇਂਗੀ, ਹਨਾ? ਇਹ ਪਰਚੀ ਚੱਕ ਕੇ ਖੋਲ ਕੇ ਦੇਖਣੀ ਹੈ ਬੇਟਾ ਤੂੰ ਵੀ ਕੀ ਨਾਮ ਨਿਕਲਦਾ ਇਹਦਾ, ਠੀਕ ਹੈ? ਆਹ ਦੇਖੋ ਜੀ, ਹੁਣ ਆਪਾਂ ਲੈ ਇੱਧਰ ਲੈ ਸਨਾ, ਇੱਥੋਂ ਚੱਕੀ ਚੰਗਾ।
अड़ा इधर। ਇਹ ਗੇੜ ਦੀ।
ਆਹ ਦੇਖੋ ਜੀ, ਆਹ ਹੁਣ ਚਾਰ ਪਰਚੀਆਂ ਸਿੱਟਤੀਆਂ ਜੀ ਮੈਂ।
ਹੈਪੀ ਬਰਥਡੇ ਤਾਂ
ਅੱਛਾ, ਆਹ ਚਾਰ ਪਰਚੀਆਂ ਸਿੱਟਤੀਆਂ, ਇਹਨਾਂ ਚੋਂ ਇੱਕ ਚੱਕ ਲੈ, ਕਿਹੜੀ ਚੱਕੇਂਗੀ?
ਯਾ।
ਇੱਕ, ਹਾਂ, ਇਹਨੂੰ ਖੋਲ, ਖੋਲ, ਕੀ ਕੀ ਨਿਕਲਦਾ ਦੇਖਦੇ ਹਾਂ ਜੀ। ਖੋਲ ਇਹਨੂੰ, ਖੋਲ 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 ਖੋਲ। ਕੀ ਹੈ? ਸੂਰਿਆ। ਸੂਰਿਆ ਨੇ
ਐਮ ਕੀ ਹੈ? ਐਮ ਕੀ ਹੈ?
ਸੂਰਿਆ ਨਿਕਲ ਗਿਆ ਜੀ, ਸੂਰਿਆ।
ਐਮ ਕੀ ਹੈ?
ਸੂਰਿਆ ਨਾਮ ਨਿਕਲ ਗਿਆ ਦਾ।
ਐਮ ਕੀ?
ਸਾਡੇ
ਐਮ ਕੀ ਨਿਕਲਿਆ?
ਇਹ ਤਾਂ ਸ਼ੌਰਿਆ ਸੀਗਾ, ਸ਼ੌਰਿਆ।
ਸੂਰਿਆ ਸੂਰਿਆ।
ਇੱਕ ਸੀਗਾ ਸੂਰਿਆ
ਆ ਦੇਖੋ, ਆ ਲਾ। ਡਮ ਡਮ ਡਮ।
ਤੇ ਆਹ ਸੀਗਾ ਜੀ ਸੌਰਿਆ, ਸੌਰਿਆ।
ਸੂਰਿਆ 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 ਡਮ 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 ਡਮ।
ਤੇ ਇਹਦੇ ਵਿੱਚ ਇੱਕ ਦੇ ਵਿੱਚ ਸੀਗਾ ਜੀ ਮੂਨ, ਮੂਨ।
ਦਮ ਦਕ ਨਿਕਲ ਦਮ ਕਲ ਕਲ ਦਮ।
ਤੇ ਇਹਦੇ ਵਿੱਚ ਸੀਗਾ ਜੀ ਰਾਘਵ, ਰਾਘਵ, ਹਨਾ?
ਐ ਚਾਵਲ ਕੋ।
ਵਧੀਆ ਸੀ ਨਾ ਸਾਰਾ ਨਾਮ। ਹੁਣ
ਓਏ ਡਮ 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 ਡਮ।
ਇਹਦਾ ਨਾਮ ਨਿਕਲ ਗਿਆ ਜੀ ਸੂਰਿਆ। ਸੂਰਿਆ ਨਿਕਲ ਗਿਆ ਇਹਦਾ ਨਾਮ ਸੂਰਿਆ।
ਓਏ ਬੱਲੇ ਬੱਲੇ, ਸੂਰਿਆ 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 ਸੂਰਿਆ।
ਸੂਰਿਆ ਹੈ ਓਏ, ਉਹ ਸਨਾ, ਇਹਦਾ ਨਾਮ ਸੂਰਿਆ ਹੈ ਬੇਟਾ ਹੁਣ, ਠੀਕ ਹੈ?
ਸੂਰਿਆ।
ਸੂਰਿਆ, ਇਹਨੂੰ ਸੂਰਿਆ ਬੁਲਾਉਣਾ ਇਹਨੂੰ, ਠੀਕ ਹੈ? ਸੂਰਿਆ,
ਸੂਰਿਆ ਸੂਰਿਆ।
ਏ ਸੂਰਿਆ
ਸੂਰਿਆ, ਸੂਰਿਆ,
ਸੂਰਿਆ। ਡਮ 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 ਡਮ, ਨਾਚ ਲੈ।
ਸੂਰਿਆ ਨਾਮ ਹੈ ਇਹਦਾ।
ਦਮ।
ਨਾਮਕਰਨ ਹੋ ਗਿਆ ਜੀ। ਹੁਣ ਇਹ ਸਨਾ ਔਰ ਇਹ ਜਗਾਈ ਜਾਂਦੇ ਚੁੱਲ੍ਹੇ ਅੱਗੇ ਅੱਗ। ਓਏ ਹਾਂ ਓਏ, ਅੱਗ ਜਗਾਈ ਨਾ ਸਨਾ ਓਏ। ਉਹ ਦੱਸੀ ਉਹ ਕਿੱਥੇ ਆਪਣਾ?
ਤੇ ਡੈਡੀ ਨੇ
ਓਏ ਸੂਰਿਆ ਕਿੱਧਰ ਗਿਆ?
ਪਤਾ ਕਿਆ ਜਾ ਤੇ ਪਾਪਾ ਨੇ ਪਤਾ ਗਿਆ।
ਹਟ ਦੇਖਦੇ ਹਾਂ ਜੀ ਆਪਾਂ ਇੱਧਰ। ਸੂਰਿਆ ਪਤਾ ਨਹੀਂ ਕਿੱਧਰ ਗਿਆ ਆਪਣਾ। ਸੂਰਿਆ, ਓ ਸੂਰਿਆ, ਸੂਰਿਆ, ਸੂਰਿਆ। ਇਹ ਜਾਲੇ ਦੇ ਵਿੱਚ ਬੰਦ ਕਰਤਾ ਮੈਨੂੰ ਲੱਗਦਾ। ਓਏ ਕਿੱਥੇ ਆ ਤੂੰ? ਬੈਠਾ ਵਿੱਚ ਓਏ? ਜਾਲੇ ਦੇ ਵਿੱਚ ਮੈਨੂੰ ਲੱਗਦਾ ਬੰਦ ਕਰਤਾ ਇਹਨੂੰ। ਅਰੇ ਦੇਖਦੇ ਹਾਂ। ਉਹ ਬੈਠਾ ਜੀ, ਜਾਲੇ ਦੇ ਵਿੱਚ ਬੈਠਾ, ਸੁੱਤਾ ਪਿਆ ਤਾਂ।
ਸੁੱਤਾ ਹੈ ਵੇ। ਚਲੋ, ਇਹਦਾ ਆਪਾਂ ਨਾਮਕਰਨ ਕਰਤਾ ਜੀ, ਕਿਉਂਕਿ ਇਹ ਵੀ ਆਪਣੇ ਘਰ ਦਾ ਮੈਂਬਰ ਹੈ ਜੀ, ਤਾਂ ਕਰਕੇ ਆਪਾਂ ਇਹਦਾ ਨਾਮਕਰਨ ਕਰਿਆ ਜੀ। ਪਰਚੀ ਪਾ ਕੇ ਆਪਾਂ ਪੰਡਤ ਪੁੰਡਤ ਤਾਂ ਨਹੀਂ ਬੁਲਾਇਆ ਜੀ, ਪਰ ਆਪਾਂ ਵੀ ਪਰਚੀਆਂ ਪਾ ਕੇ ਤੇ ਆਪਾਂ ਇਹਦਾ ਨਾਮਕਰਨ ਕਰਤਾ। ਤੇ ਹੈਂ, ਤੈਨੂੰ ਨਾਮ ਕਿਵੇਂ ਲੱਗਿਆ ਇਹਦਾ?
ਮੈਨੂੰ ਤਾਂ ਬਹੁਤ ਵਧੀਆ ਲੱਗੇ ਨਾ।
ਸੂਰਿਆ ਦਾ ਨਾਮ। ਅੱਛਾ, ਹੁਣ ਇਹ ਅੱਗ ਜਗਾਈ ਜਾਂਦੇ ਮਿੱਟੀ ਥੱਲੇ।
ये कौन खा ला ला
बिजली लेंडी ਤੈਨੂੰ ਇਟੋ ਨਹੀਂ ਟੱਕਤੇ।
ਆਇਆ ਤੇ ਮੱਛਰ ਆਇਆ ਦੇਖੀ।
ਹੂੰ।
ਬਸ ਬਸ, ਉਤਰ ਗਿਆ।
इन्ना दिया इन्ना
ਨਾ ਬੇਟਾ।
ना तक के खाऊं ना।
ਓ ਤੈਨੂੰ ਖਾਵਾ ਕੌਣ ਕੇ ਪੱਪੀ ਹੋ?
ਹਾਂ, ਰੰਗ ਲਾਤਾ, ਰੰਗ ਲਾਤਾ ਇਹਦੇ।
ਲੈ ਲੈ ਲੈ।
ਨਿਸ਼ਾਨੀ ਲਗਾਈ ਆਪ।
ਹੈ।
ਟੱਟੀ ਕਰ ਦਿਓ, ਮੂਤ ਦਿਓ ਮੇਰੇ ਉੱਪਰ ਨਾ।
ਹਾਂ, ਮੂਤਾ ਮੂਤਾ।
ਅਰੇ ਮੂਤੀ ਪੱਪੀ ਨੇ ਮੂਤ ਕਰ ਦਿਆ, ਮੂਤੀ ਹੁਣ ਮੇਰੇ ਉੱਪਰ ਮੋਤੀ ਹੈ ਮੇਰੇ ਚਿੰਨ ਮੂਤ।
ਕੋਨੀ ਮੁੱਤੀ।
चमने मन्ना ते मैं चक्कर खाऊं।
ਓ।
ਨਾ, ਐ ਨਹੀਂ ਕਰਦੇ ਹੁੰਦੇ।
ਥੋੜਾ ਆਈ ਰੋਟੀ ਤੂੰ ਹੱਥ ਇੰਗਾ ਲਗਾਣ ਵਾਲੇ ਆਈ ਖਾਣ ਲੈ ਰੇ।
ਇਹ ਇਹ ਖਾ ਲੈ ਲੈ।
ਨਾ ਰਹਿ।
ਆ ਰੋਟੀ ਰਾਟੀ ਕੌਣ ਖਾ ਕੇ ਰੇ?
दूध पिए यो।
ਆਂਦਾ ਰੋਟੀ ਨਾ।
ਉਹ ਤਾਂ ਮੱਲਾ ਬਿਮਾਰ ਕਰ ਰੱਖਿਆ ਤੇ ਟਸਕਾ ਜੀ ਕੋਈ।
ਕਰ ਰੱਖਿਆ ਬਿਮਾਰ।
ਆ ਭਾਈ ਤਾਂ ਬਾਪੜਾ ਕੇ ਦੁੱਧ ਦਾਦ ਪੀ ਗਏ।
ਨਹੀਂ ਟਸਕਿਓ ਕੀਆ ਟਸਕਾ ਕੋਣ ਆ ਗਿਆ? ਉਹ ਦੇ ਉਹ ਮੁੱਤਣ ਲਾਗ ਰਿਓ।
ਅਬ ਤਾਂ ਦੁੱਧ ਆ ਗੁਣੇ ਖੇਲਿਓ ਆਂਗਾ ਸਗੇ ਈਬੇ।
ਉਹ ਮੈਂ ਤਾਂ ਸਾਰੀ ਜੋੜੀ ਬੇਦੀ ਨੇ ਮੁੱਤ ਗਏ।
ਆ ਟਰੈਕ ਸੂਟ ਲਿਆ ਹੈਗੇ?
ਮਰ ਜਾਣਾ।
ਅਰੇ
ਟਰੈਕ ਸੂਟ ਹੈ, ਹੋਰ ਕੀ ਹੈ?
ਅਬ ਗੁਣੋ ਹੀ ਖੇਲੇ ਆਇਓ।
ਹੈਂ? ਹਾਂ, ਕੋਟ ਪੈਂਟ ਹੈ, ਹੋਰ ਕੀ ਹੈ?
ਟਰੈਕ ਸੂਟ।
ਹੈਂ?
ਉਹ ਦੇ ਮਨ ਸਾਰੀ ਨੇ ਬੇਦੀ ਮੁੱਤ ਕਰ ਗਏ।
ਇਹ ਨਾ ਬਈ, ਮਾਰੋ ਨਾ, ਮਾਰੋ ਨਾ ਬਈ। ਸਾਡੇ ਸੂਰਿਆ ਹੈ, ਸੂਰਿਆ।
मारा।
ਖੜੇ ਹੈ ਕਿੱਤਾ ਦੇਂਗਾ ਪੱਕਿੱਤਾ ਰੇ।
ਸੂਰਿਆ।
1, 2, 3, 4, 5, 6, 7, 8, 9, 10,
5, 7, 8, 9, 10, 11, 15।
एक और भी है।
11, 12, 13, 14।
15 15।
15।
ਖੜ ਜਾ। 14, 15, 16, 17, 18 ਹੋਇਆ।
18 ਹੈ, 18।
ਸਾਰੀ ਅੱਛੋ ਹੈ।
ਹਾਂ, ਚੱਲ ਛੱਡਿਆ ਹੁਣ ਬੇਟਾ, ਛੱਡਿਆ ਉੱਥੇ। ਛੱਡਿਆ ਜਾ।
ਗੁਣੋ ਹੀ ਖੇਲੇ ਸਕੂਲ ਮੰਗਾ ਕੇ ਬਾਜਿਓ।
ਹੈ ਤਾਂ ਬਾਹਰੋਂ ਇੰਗੇ ਮਾਂ ਦਾ ਦੁੱਧ ਕੜਾ ਕਿਤੋਂ ਕੰਤ ਹੋਸੀ ਹੈ ਨਾ।
ਅੱਜ ਆਪਾਂ ਨਵੇਂ ਮੈਂਬਰ ਦਾ ਸਾਰਾ ਕਾਰੋਬਾਰ ਨਾਮਕਰਨ ਸਾਰਾ ਕਰਤਾ ਜੀ, ਤੇ ਹਜੇ ਵੀ ਇਹ ਖੇਡਦਾ ਫਿਰਦਾ ਸਨਾ ਦੇ ਨਾਲ। ਤੇ ਇਹਦੀ ਅੱਜ ਤਬੀਅਤ ਖਰਾਬ ਹੋ ਰਹੀ ਹੈ, ਢੋਈ ਦੁਖੀ ਜਾਂਦੀ ਇਹਦੀ। ਹਾਂ, ਹਲੋ, ਢੋਈ ਦੁਖਦੀ ਹੈਗੀ ਹੈਂ? ਹਾਂ, ਹੱਸੀ ਜਾਂਦੀ ਨਾਲੇ।
ਗੋਲੋ ਪੜ ਰਿਹਾ।
ਅੱਛਾ, ਓਏ ਟੋਮੀ ਉੱਠ।
पानी कर के दी।
ਓਏ, ਆ ਦੇਖੋ ਜੀ, ਛੋਟਾ ਜਿਹਾ ਕਿੰਨਾ ਸੋਹਣਾ ਲੱਗਦਾ ਹੈ ਫਿਰਦਾ ਹੈ। ਨਾ, ਪਾਣੀ ਨਹੀਂ ਪੀਂਦਾ ਬੇਟਾ, ਇਹ ਪਾਣੀ ਨਹੀਂ ਪੀਂਦਾ।
रंग लगाऊं।
ਨਾ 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 ਲਾ, ਨਾ ਲਾ। ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ। ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ। ਬਾਏ ਬਾਏ ਜੀ।
ये ना।